ਆ ਕੀ ਹੁੰਦਾ? ਸਿਰ ਕੰਧ 'ਚ ਵੱਜਾ।
ਹੋਣਗੀ ਜੀ।
ਇੱਕ ਮੰਮੀ ਦਾ ਇੱਕ ਹੋਰ ਨੌ ਲਿਆਉਣ ਤਿਆਰ ਆ।
ਕੰਮ ਕਰਨ 'ਚ ਵਧੀਆ ਰਹਿੰਦਾ ਸਿਸਟਮ।
ਇੱਕ ਕੰਮ ਕਰੀ ਗਏ, ਇੱਕ ਨੂੰ ਘੁਮਾਈ ਗਏ ਨਾ।
ਹੂੰ ਇੱਕ ਬਜਾਏ ਇੱਕ ਨੂੰ ਘੁਮਾ ਕੇ ਲਿਆਂਦਾ, ਦੂਜੀ ਘਰ ਕੰਮ ਕਰੇ, ਫਿਰ ਉਹਦੀ ਵਾਰੀ, ਫਿਰ ਉਹਨੂੰ ਘੁਮਾ ਕੇ ਲਿਆਂਦਾ, ਉਹ ਘਰ ਕੰਮ ਕਰੇ। ਹਾਂਜੀ, ਵੀਰਵਾਰ ਕੱਲ੍ਹ ਨੂੰ, ਅੱਜ ਥੋੜੀ ਆ।
ਨਾ ਇਹ ਤਾਂ ਬੁੱਧਵਾਰ।
ਆ ਤਾਂ ਫਿਰ ਸੂਟ ਕਾਹਤੋਂ ਗ੍ਰੀਨ ਪਾ ਲਿਆ?
ਦੇਖ ਲਓ, ਆਹ ਕੁਛ ਕਰਦੀ। ਓਏ ਲੈਣਾ ਇਹ ਪੱਟਾ ਚੱਕ ਲਿਆ ਉਹਨੇ। ਇਹ ਇਹ ਬੋਲਦੇ ਨਹੀਂ, ਉਹ ਨੀ ਕਰਦੀ ਕੁੜੀ।
ਦੇਖਿਓ, ਪਹਿਲਾਂ ਤਾਂ ਹੱਥ ਤੇ ਦੇਖੋ ਸਰਫ ਆ ਨਾ, ਆ ਦੇਖੋ, ਦਿਖਾ। ਇਹ ਸਰਫ ਹੁਣ ਮੈਂ ਹੂੰ
ਉਹ ਜੀ ਅੱਜ ਮੇਰੇ ਲੱਗਣ ਡਿਆ ਤੇਲ, ਕੰਨਾਂ 'ਤੇ ਵੀ ਤੇਲ ਲੱਗਣ ਡਿਆ, ਸਿਰ 'ਤੇ ਵੀ। ਮੈਨੂੰ ਤਾਂ ਨੀਂਦ ਆਈ ਜਾਂਦੀ ਆ।
ਮੇਰਾ ਦੇਖ ਹਾਲਾਤ ਕੀ ਹੈ, ਹਿੰਦੀ ਦਿਖਾ ਲਈ ਜਾਣੇ।
ਕੀ ਹਾਲਾਤ ਕੀ ਆ ਮੇਰੀ, ਦੇਖੋ ਦਾ ਹਾਲਾਤ।
ਮੈਂ ਨਹਾਉਣਾ ਧੋਣਾ।
ਵੇ ਮੈਂ ਤਾਂ ਊਂ ਵੀ ਨਹੀਂ ਲੱਗਦਾ। ਅੱਜ ਭੂਤ ਕੱਢ ਹੋ ਰਹੇ ਮੇਰੇ ਹੈ। ਮੈਂ ਕਿਤੇ ਸੁੱਕੇ ਸੁੱਕੇ ਵਾਲ ਸਾਰੇ ਤੇਲ ਲਾ ਦੋ। ਕਹਿੰਦੇ ਜੇ ਵਾਲਾਂ ਨੂੰ ਤੇਲ ਲਾ ਕੇ ਧੋਈਏ ਨਾ, ਸਿਰ ਸਿਲਕੀ ਸਿਲਕੀ ਹੋ ਜਾਂਦੇ ਵਾਲ।
ਹੂੰ
ਇੱਥੇ ਤੇਲ ਲਾ ਦੋ, ਆ ਸੁੱਕੇ ਲੱਗਦੇ ਮੈਨੂੰ।
ਅੱਖਾਂ ਕਾਹਤੋਂ ਲਾਲ ਹੋਈਆਂ ਤੇਰੀਆਂ?
ਮੇਰੀਆਂ
ਹੂੰ
ਲੈ ਦੱਸ।
ਆ ਕੀ ਹੁੰਦਾ? ਸਿਰ ਕੰਧ 'ਚ ਵੱਜਾ।
ਯਾਰ ਪਾਗਲ ਹੋ ਜਾਣਾ ਮੈਂ।
ਕੋਈ ਭੂਤ ਵੜਿਆ ਵਿੱਚ?
ਹੂੰ।
ਪਾਗਲ ਹੋਣਗੀ। ਭੂਤ ਵੜਿਆ ਕੋਈ ਭੂਤ?
ਸਮਝ ਨਹੀਂ।
ਚੱਲ ਸਿਰ ਤੂੰ ਧੋ ਲਾ।
ਹਾਏ ਰੋਜ਼ਾ ਥੋੜਾ ਜਿਹਾ ਲੰਮੀ ਪੈ ਲੈਣ ਮੈਨੂੰ। ਹਾਏ ਰੱਬਾ।
ਕੁਛ ਨਹੀਂ ਐ, ਮਾਲਕ ਉਹ ਕੀਤੀ ਮਾਲਿਸ਼, ਮਾਲਕ ਗਈ ਜਨ।
ਮਾਲਿਸ਼ ਕੀਤੀ ਸਿਰ। ਸੱਚੀ ਨੀਂਦ ਆਉਣ ਲੱਗ ਪਈ।
ਚਲੋ ਹਾਂਜੀ, ਵੀਰਵਾਰ ਕੱਲ੍ਹ ਨੂੰ, ਅੱਜ ਥੋੜੀ ਆ।
ਨਾ ਇਹ ਤਾਂ ਬੁੱਧਵਾਰ।
ਆ ਤਾਂ ਫਿਰ ਸੂਟ ਕਾਹਤੋਂ ਗ੍ਰੀਨ ਪਾ ਲਿਆ?
ਅੰਮ ਗਰਮ ਪਾਣੀ ਰੱਖਿਆ ਤੁਸੀਂ?
ਹੋਰ।
ਬੋਲ ਦਿਨ ਪਾਇਓ ਇੱਕ ਬਾਲਟੀ ਹੋਰ ਮੇਰੇ ਲਈ।
ਸੂਟ ਕਾਹਤੋਂ ਗ੍ਰੀਨ ਪਾ ਲਿਆ ਫੇ?
ਅੱਛਾ, ਸੂਟ ਕਹਿੰਦੇ ਗ੍ਰੀਨ ਕਰ ਪਾ ਲਿਆ।
ਵੀਰਵਾਰ ਕੱਲ੍ਹ ਨੂੰ ਆ, ਵੀਰਵਾਰ ਤਾਂ ਕੱਲ੍ਹ ਨੂੰ ਆ।
ਵੀਰਵਾਰ ਨੂੰ।
ਇਹ ਦਿਨਾਂ ਦੇ ਹਿਸਾਬ ਨਾਲ ਸੂਟ ਪਾਉਂਦੇ ਆ ਜੀ, ਜਿਹੜਾ ਜਿਹੜਾ ਦਿਨ ਦੇ ਹਿਸਾਬ ਨਾਲ।
ਵੀਰਵਾਰ ਨੂੰ ਪਾਈਦਾ ਗਰੀਨ ਸੂਟ।
ਸਾਡਾ ਊਂ ਵੀ ਨੀ ਲੱਗਦਾ।
ਲਓ ਜੀ, ਇਹ ਆ ਗਿਆ ਗ੍ਰੀਨ ਸੂਟ ਪਲੇਨ ਦੇ ਵਿੱਚ। ਇਹ ਪਲੇਨ ਦੇ ਵਿੱਚ ਵੀ ਕਈ ਕਈ ਵਾਰ ਪਾਉਂਦੇ ਆ। ਤੇ ਹੁਣ ਪਾਣੀ ਗਰਮ ਕੀਤਾ ਹੈ ਜੀ ਇਹਨਾਂ ਨੇ, ਹੁਣ ਕਰਨਗੇ ਆਪਣਾ ਇਸ਼ਨਾਨ। ਇਸ਼ਨਾਨ ਕਰਕੇ ਤੇ ਫਿਰ ਆਪਣੇ ਵਾਲ ਵੂਲ ਜਿਹੜੇ ਰਿਬੌਂਡ ਕਰਾਉਣਗੇ। ਵਾਲਾਂ ਨੂੰ ਸਿੱਧੇ ਕਰਕੇ ਉਸ ਤੋਂ ਬਾਅਦ ਹੀਟ ਮਾਰਨਗੇ ਤੇ ਹੀਟ ਮਾਰ ਮੂਰ ਕੇ ਆਪਣੇ ਵਾਲ ਸਿੱਧੇ ਕਰਨਗੇ। ਮਹਿੰਦੀ ਮੁੰਦੀ ਲੱਗ ਚੁੱਕੀ ਆ ਤੇ ਪਾਰਲਰ ਵਾਲੇ ਜਿਹੜਾ ਉਹਨਾਂ ਨੂੰ ਆਉਣੇ ਵਾਲਾ ਹੀ ਆ ਤੇ ਇਹਨਾਂ ਨੂੰ ਘਰੇ ਤਿਆਰ ਕਰਕੇ ਬਿਠਾ ਦੇਣਗੇ ਕੁਰਸੀ ਤੇ।
ਸਾਡਾ ਊਂ ਵੀ।
ਮੈਨੂੰ ਡਿਸਟਰਬ ਨਾ ਕਰੋ।
ਦੱਸੋ ਕਹਿ ਨੋ। ਚੱਲ ਦੱਸੋ ਕਹਿ ਹੂ ਕਿਆ are you, who are you?
How are you? How are you? How are
ਚੱਲ ਇਦਾਂ ਕਹਿ, ਕਹਿ ਹੈਪੀ ਰਹੋ। ਇਹ ਲੈ, ਇਹਨੂੰ ਪਤਾ ਹੈਪੀ ਇਦਾਂ ਹੁੰਦਾ ਏ।
Jattu, ਤੇਰਾ ਬਰਥਡੇ ਕਦੋਂ ਨੂੰ ਆ ਗਿਆ ਹੁਣ? ਤੇਰਾ ਬਰਥਡੇ ਆ ਗਿਆ ਜੱਟੂ ਦਾ।
ਜਿਸ ਤੇਰਾ ਬਰਥਡੇ ਆ ਗਿਆ।
Happy birthday Jattu.
Birthday to you, happy birthday to you Jassu.
ਕਿੱਦਾਂ ਕਰਨਾ Jattu? Cake ਕਟੋ।
Jassu, ਕੀ ਲੈਣਾ ਹੈਪੀ ਬਰਥਡੇ ਤੇ?
ਕੀ ਲੈਣਾ ਹੈਪੀ ਬਰਥਡੇ?
ਕੀ ਲੈਣਾ ਜੱਸੂ, ਕੀ ਲੈਣਾ?
ਹਾਂ,
ਚੀਜੀ ਲੈਣੀ ਕਿ ਛੂਟ ਲੈਣਾ?
ਆਏ ਹਾਏ,
ਆ ਲੈ ਗਏ ਚੀਜੀ, ਆ ਲੈ।
ਉਹ ਪੈਸੇ ਵੀ ਤੂੰ ਲੈਣੇ? ਵਾਓ, ਅੱਛਾ, ਹੋਰ ਕੀ ਲੈਣਾ? ਹੋਰ ਕੀ ਲੈਣਾ? ਕੀ ਕੀ ਲੈਣਾ?
ਜਿਹੜੀ ਚੀਜ਼ ਮੰਗੀ ਉਹੀ ਮੰਗੀ ਹੈ, ਹੋਰ ਕੋਈ ਕਹਿਣਾ ਨਹੀਂ ਹੈਗਾ।
ਕੀ ਲੈਣਾ?
ਤਾਂ ਸੂਟ ਲੈਣਾ, ਸੂਟ।
ਕੀ ਲੈਣਾ ਹੋਰ?
ਕੀ ਕਹਿੰਦੀ ਇਹ?
ਹੋਰ
ਹੌਲੀ ਦੇ ਨਾਲ ਬੋਲਦੀ, ਹੌਲੀ ਦੇ ਨਾਲ ਬੋਲਦੀ ਆ।
ਹੋਰ ਕੀ ਲੈਣਾ? ਪੀਜੀ ਬਸ
ਸ਼ੂਟ ਲੈਣਾ? ਸ਼ੂਟ, ਸ਼ੂਟ ਵੀ ਲੈਣਾ?
ਸੂਟ ਲੈਣਾ। ਹੋਰ ਕੀ ਲੈਣਾ?
ਚੱਪਲਾਂ ਲੈਣੀਆਂ? ਬੂਟ ਲੈਣੇ? ਬੂਟ ਲੈਣੇ? ਬੂਟ। ਚੱਲ ਫਿਰ ਭੰਗੜਾ ਪਾ ਕੇ ਦਿਖਾ ਦੇ, ਕਿੱਦਾਂ ਭੰਗੜਾ ਪਾਉਣਾ ਬਰਥਡੇ ਤੇ।
ਹੋਰ ਕੀ ਲੈਣਾ?
ਆਹ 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 ਆਹ।
ਓਏ ਹੋਏ ਓਏ ਹੋਏ ਓਏ ਹੋਏ, ਓ ਓਏ ਓਏ, ਚਲੋ। ਹਮ, ਹਮ। ਦੀਦੀ ਨੂੰ ਕੀ ਲੈ ਕੇ ਦੇਣਾ?
ਦੀਦੀ ਨੂੰ ਕੀ ਲੈ ਕੇ ਦੇਣਾ ਹੈ? ਆ ਸ਼ਰਮਾਉਂਦੀ ਆ ਪਾਗਲ।
ਦੀਦੀ ਨੂੰ ਕੀ ਲੈ ਕੇ ਦੇਣਾ? ਬੋਲੂ ਨਹੀਂ।
ਆ ਦੇਖੋ ਗਾਇਸ, ਆ ਜਿਹੜੇ ਬੂਟ ਆ ਕਿੰਨੇ ਦੇ ਹੋਊਗੇ? ਬੋਲ, ਮੈਂ ਦੱਸ ਦਵਾਂ ਬੂਟ ਕਿੰਨੇ ਦੇ ਆ?
ਕੀ ਲੈਣਾ?
ਹੈ ਦੇਖੀ, ਆ ਦੱਸ ਦਵਾਂ ਬੂਟ ਕਿੰਨੇ ਦੇ?
ਨਹੀਂ, ਇਹ ਤਾਂ ਘਰ ਪਾਉਣ ਨੂੰ ਲਏ ਆ।
ਦੱਸ ਦਵਾਂ ਵੀ ਕਿੰਨੇ ਦੇ ਆ? ਇਹ ਬਹੁਤ ਮਹਿੰਗੇ ਬੂਟ ਲਏ ਇਹਨਾਂ ਨੇ ਘਰੇ ਪਾਉਣ ਨੂੰ। ਯਾਰ, ਤੁਸੀਂ ਇੰਨੀਆਂ ਮਹਿੰਗੀਆਂ ਚੀਜ਼ਾਂ ਕਿਉਂ ਲੈਂਦੇ ਹੋ?
ਤੇ ਕੀ ਹੋਇਆ?
ਤੇ ਛੁਰੇ ਏਦਾਂ ਭੰਗੜਾ ਪਾਉਣਾ ਬਰਥਡੇ ਤੇ। ਦਾਦੂ ਨੂੰ ਕਹਿ, ਦਾਦੂ ਨੂੰ ਕਹਿ ਮੇਰਾ ਬਰਥਡੇ ਆ ਗਿਆ।
ਸਹੀ ਆ ਨਾ ਉਦਾਂ ਇਹ?
ਤਾਂ ਹੋਰ ਯਾਰ, ਸੋਹਣੇ ਕਿੰਨੇ ਲੱਗਦੇ ਸੀ ਪਾਏ।
ਦੋ ਸੌ ਦੋ ਸੌ ਰੁਪਏ ਚ ਕੀ ਮਾੜਾ?
ਯਾਰ, ਮੈਂ ਤਾਂ ਦੇਖਿਆ ਚੀਜ਼ ਸੋਹਣੀ ਲੱਗਣੀ ਚਾਹੀਦੀ, ਚਾਹੇ ਸੌ ਰੁਪਏ ਦੀ ਹੋਵੇ।
ਹਾਂ, ਜਿੰਨੇ ਦੀ ਮਰਜ਼ੀ ਹੋਵੇ, ਚੀਜ਼ ਵਧੀਆ ਲੱਗੇ ਪੈਰਾਂ ਪਾਈ।
ਬਸ ਚੀਜ਼ ਪਾਈ ਸੋਹਣੀ ਲੱਗੇ, ਚਾਹੇ ਸਸਤੀ ਲੈ ਲਓ।
ਹਾਂ, ਪਾਈ ਵਧੀਆ ਲੱਗੇ। ਆ ਹੁਣ ਦੋ ਸੌ ਰੁਪਏ ਦੇ ਲਏ, ਹੁਣ ਸਾਰੇ ਜਣੇ ਦੇਖਦੇ ਸੀਗੇ।
ਆਹੋ, ਤੁਹਾਨੂੰ ਦੱਸ ਦਵਾਂ, ਦੋ ਸੌ ਦੇ ਹੈਗਾ ਇਹ ਸੂਟ ਆ, ਦੋ ਸੌ ਦੇ।
ਤੇ ਜਿਹੜੇ ਲਏ ਹੈਗੇ ਆ ਸੋਲਾਂ ਸੌ ਦੇ, ਉਧਰ ਕੋਈ ਦੇਖਿਆ ਨਹੀਂ।
ਉਹ ਤਾਂ ਦੇਖਿਆ ਨਹੀਂ ਕਿਸੇ ਨੇ। ਉਹੀ ਗੱਲ ਹੋ ਗਈ ਆ, ਚੀਜ਼ ਚਾਹੇ ਸੌ ਰੁਪਏ ਦੀ ਹੋਵੇ, ਪਾਈ ਸੋਹਣੀ ਲੱਗੇ, ਕਰੋੜਾਂ ਦੀ ਲੱਗਦੀ।
ਮੇਰੇ ਨਾਲ ਹੂੰ ਉਹੀ।
ਕਮੀਜ਼ ਪਾ ਲੈਂਦਾ, ਮੈਨੂੰ ਇੱਦਾਂ ਹੀ ਵਿੱਚ ਆਈ ਜਾਂਦਾ ਸਾਰੇ ਬਲੋ।
ਫੇਰ ਕੀ ਹੋਇਆ?
ਇਹ ਇਹਨਾਂ ਵੀ ਜੱਚਦੇ ਨਾ ਇਦਾਂ। ਸਵੇਰੇ ਮੈਂ ਪਾਈ ਸੀ, ਸਾਰੇ ਦੇਖਣ ਤੇ ਸੀਗੇ, ਕਹਿੰਦੇ ਸੂਟ ਸਸਤੇ ਜਿਹੇ ਲੱਗਦੇ ਆ।
ਅੱਛਾ ਯਾਰ, ਤੁਸੀਂ ਆਪ ਹੀ ਬਹੁਤ ਸੋਹਣੇ ਆ, ਤੁਹਾਡੇ ਤੇ ਹਰ ਕੋਈ ਚੀਜ਼ ਆ ਜਾਂਦੀ।
ਅੱਜ ਸੋਹਣੇ ਨਾਲ ਜੱਜ ਜਾਂਦੀ ਮੈਨੂੰ ਗੱਲ ਨਹੀਂ।
ਇਹ ਉਹੀ ਤਾਂ ਗੱਲ ਆ, ਗੱਲ ਤਾਂ ਹਾਂ ਆ ਬਿਜਲੀ, ਸੋਹਣਿਆਂ ਨੂੰ ਤਾਂ ਸਾਰਾ ਕੁਝ ਜੱਚ ਜਾਂਦਾ।
ਗੱਲ ਤਾਂ ਵਿੱਚ ਮੈਨੂੰ ਇਹ ਆ, ਚੀਜ਼ ਚਾਹੇ ਸੌ ਰੁਪਏ ਦੀ ਹੋਵੇ, ਚਾਹੇ ਦਸ ਰੁਪਏ ਦੀ ਹੋਵੇ, ਬੰਦਾ ਸੋਹਣਾ ਚਾਹੀਦਾ।
ਹੂੰ ਘਰ ਵਾਲਾ ਵੇਖੋ ਮੇਰਾ ਕਿੰਨਾ ਸੋਹਣਾ, ਏਦਾਂ ਲੱਭਣਾ ਕਿਤੇ ਹੀਰਾ।
ਆ ਕਾਲੀਆਂ ਮਿਰਚਾਂ ਫੜਾ ਰੱਖ ਦਿੰਦੀ ਬਹੁਤ ਨਜ਼ਰ ਨਾ ਲੱਗੇ।
ਨਹੀਂ ਨਹੀਂ, ਸੱਚੀ ਤੁਸੀਂ ਸੋਹਣੇ ਆ।
ਕਾਲੀਆਂ ਮਿਰਚਾਂ ਦਿੱਤੀਆਂ ਐਨ ਜੇਬ 'ਚ ਪਾਉਣ ਨੂੰ ਡੇਲੀ।
ਲੈ ਥੋੜੇ ਥੋੜੇ ਹੁਣ ਤੁਸੀਂ ਨਾ ਸੋਹਣੇ ਹੋਣ ਲੱਗ ਪਏ ਆ, ਹੁਣ ਤੁਹਾਡੀ ਸਮਾਈਲ ਵਾਪਸ ਆਈ ਜਾਂਦੀ ਨਾ। ਦੇਖ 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 ਦੇ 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 ਦੇ।
ਸਮਾਈਲ ਬਾਪ ਸਾਰੇ ਫੇਰ ਤਾਂ ਹੀ ਧਰਨਾ ਪਾ ਲੈਣਾ।
ਸੱਚੀ ਗੱਲ ਹੈ, ਇਹਦੀ ਸਮਾਈਲ ਬਹੁਤ ਜ਼ਿਆਦਾ ਸੋਹਣੀ ਆ। ਜ- ਜਦੋਂ ਇਹ ਹੱਸਦੇ ਨਾ, ਅਗਲਾ ਬੰਦਾ ਹੱਸ ਦੇਖ ਕੇ ਖੁਸ਼ ਹੋ ਜਾਂਦਾ ਸੀ।
ਸਮਾਈਲ ਨਹੀਂ ਨਾ ਆਉਂਦੀ ਪਈ
ਇਹਨਾਂ ਹੀ ਮਤਲਬ ਕਿ ਹਾਸਾ ਦੇਖ ਕੇ ਸੱਚੀ।
ਹੁਣ, ਦੇਖ ਕੇ ਖਿੱਝ ਜਾਂਦਾ।
ਹੁਣ ਜਿੱਦਾਂ ਹੁਣ ਫੇਸ ਖਿਜਿਆ ਰਹਿੰਦਾ ਨਾ, ਹੁਣ ਬੰਦੇ ਨੂੰ ਲੱਗਦਾ ਰਹਿੰਦਾ ਕਿ ਖਿਜੇ ਆ ਇਹ।
ਹੁਣ ਨਹੀਂ ਉਹ ਹਾਸਾ ਆਉਂਦਾ, ਵਿੱਚ ਵਿੱਚ ਆ ਜਾਂਦਾ ਕਿਤੇ ਕਿਤੇ ਨਾ, ਕਿਤੇ ਕਿਤੇ ਆਉਂਦਾ।
ਆ ਜਾਂਦਾ ਆਉਂਦਾ ਹੁਣ। ਹੁਣ ਉਦਾਂ ਵੀ ਤੁਸੀਂ ਥੋੜਾ ਖੁਸ਼ ਰਹੋਗੇ ਫੇਰ ਹੋਣਾ ਉਹ ਹਾਸਾ।
ਹੂੰ
ਜੇ ਤੁਸੀਂ ਮੂੰਹ ਉਦਾਂ ਬਣਾਈ ਰੱਖਣਾ ਫੇਰ ਨਹੀਂ ਹੋਣਾ
ਮੂੰਹ ਮੈਂ ਹੁਣ ਕੀ ਕਰਾਂ ਹੁਣ?
ਨਾ। ਖੁਸ਼ ਰਿਹਾ ਕਰੋ।
ਹੁਣ ਜੇ ਹੱਸਦਾ ਰੋਂਦਾ ਲੱਗਦਾ ਚਿਹਰਾ।
ਐਵੇਂ ਰੋਂਦਾ ਲੱਗਦਾ, ਹੁਣ ਹੱਸਦਾ ਦਿਸਦੇ ਤੁਸੀਂ। ਹਾਂ, ਆ ਸਮਾਈਲ ਗੱਲਾਂ ਤੁਹਾਡੀਆਂ ਏਦਾਂ ਉਹ ਉਹ ਹੁੰਦੀਆਂ, ਮੋਟੀਆਂ ਮੋਟੀਆਂ ਹੋ ਜਾਂਦੀਆਂ ਜਦੋਂ ਹੱਸਦੇ ਆ।
ਹੁਣ ਆਹ ਅੱਖਾਂ ਨਹੀਂ ਮਨ ਅੱਪ ਹੁੰਦੀਆਂ, ਅੱਗੇ ਅੱਖਾਂ ਐ ਹੋ ਜਾਂਦੀਆਂ ਸੀ ਏਦਾਂ
ਹੂੰ ਨਾ ਹੁਣ ਨਹੀਂ ਹੁੰਦੀਆਂ ਏਦਾਂ। ਹਾਂ, ਇਹ ਦਵਾਈ ਦਾ ਅਸਰ ਹੋਣ ਦਿਆ ਆ ਪਤਾ,
ਏਦਾਂ ਨਹੀਂ ਹੁੰਦੀਆਂ। ਹੌਲੀ ਹੌਲੀ ਹੋਣਾ। ਉਹ ਕਹਿੰਦਾ ਵੀ ਦਵਾਈ ਵਿੱਚ ਨਾ ਛੱਡਦਾ ਫੇਰ ਛੇਤੀ ਹੋ ਜਾਣਾ ਹੈ।
ਛੇਤੀ ਹੋ ਜਾਣਾ ਸੀ। ਜੇ ਕਿਤੇ ਨਾ ਸਮਾਈਲ ਆ ਗਈ ਨਾ ਵਾਪਸ, ਕੁੜੀਆਂ ਦੇਖੀ ਕਿੱਦਾਂ ਫਿਦਾ ਹੋਣੀਆਂ ਹਨਾ।
ਹੂੰ
ਠੀਕ ਠੀਕ ਠੀਕ।
ਮਾਂ ਕਹਿੰਦੀ ਹਾਂ।
ਮੰਮੀ ਐ ਸੱਚੀ, ਮੈਂ ਕਿਹਾ ਜੇ ਇਹਨਾਂ ਦੀ ਸਮਾਈਲ ਵਾਪਸ ਆ ਗਈ, ਕੁੜੀਆਂ ਉਹ ਪਿੱਛੇ ਪਿੱਛੇ ਘੁੰਮਣੀਆਂ ਇਹਨਾਂ ਦੇ।
ਹੋਰ ਉਹ ਘੱਟ ਸੋਹਣਾ, ਉਹ ਕਿਹੜਾ ਘੱਟ ਸੋਹਣਾ।
ਹੈਂ ਲੈ ਕੇ ਆ ਨੀ ਕਿ ਤੂੰ ਹੈਗੀ।
ਹੂੰ
ਹੁਣ ਇਹਨੇ ਕੁੜੀਆਂ ਦੇਖੀ ਆਣੀਆਂ। ਮਾਤਾ ਕਹਿੰਦੀ ਕਿਹੜਾ ਘੱਟ ਸੋਹਣਾ। ਲੈ ਮਾਤਾ ਦਾ ਇੱਕ ਹੋਰ ਨੌ ਨੌ ਲਿਆਉਣ ਨੂੰ ਤਿਆਰ ਆ।
ਹੂੰ ਇੱਕ ਹੋਰ ਨੂੰ ਆਉਣਗੀ ਜੀ,
ਹੈਂ ਇੱਕ ਮੰਮੀ ਦਾ ਇੱਕ ਹੋਰ ਨੌ ਲਿਆਉਣ ਨੂੰ ਤਿਆਰ ਆ।
ਨਾ ਉਹ ਨਾ ਰਾਜੀ ਖੁਸ਼ੀ ਰਵੇ।
ਇੱਕ ਨੂੰ ਦੋ ਨੂੰ ਠੀਕ ਨਹੀਂ,
ਮੰਮੀ ਕਹਿੰਦੇ ਇਹੀ ਰਾਜੀ ਖੁਸ਼ੀ ਰਵੇ।
ਕੰਮ ਕਰਨ ਚ ਵਧੀਆ ਰਹਿੰਦਾ ਸਿਸਟਮ।
ਇੱਕ ਕੰਮ ਕਰੀ ਗਏ, ਇੱਕ ਨੂੰ ਘੁਮਾਈ ਗਏ ਨਾ।
ਹੂੰ ਇੱਕ ਦੀ ਇੱਕ ਨੂੰ ਘੁਮਾ ਕੇ ਲਿਆਂਦਾ, ਦੂਜੀ ਘਰ ਕੰਮ ਕਰੇ, ਫਿਰ ਉਹਦੀ ਵਾਰੀ, ਫਿਰ ਉਹਨੂੰ ਘੁਮਾ ਕੇ ਲਿਆਂਦਾ, ਉਹ ਘਰ ਕੰਮ ਕਰੇ। ਸਹੀ।
ਹਮ
ਲੜਾਈ ਹੋਣੀ, ਉਹ ਕਹਿਣਾ ਮੈਂ ਘਰ ਦੇ ਕੰਮ ਕਰਦੀ, ਉਹਨੂੰ ਘੁਮਾਈ ਜਾਂਦਾ।
ਇੱਕ ਇੱਕ ਦਿਨ ਰੱਖੇ ਨਾ ਸਾਰਿਆਂ ਦੇ,
ਹਾਂ, ਫਿਰ ਜਦੋਂ ਕੁੱਤਾ ਭੰਨਣਾ ਤਾਂ ਦੋਨਾਂ ਨੇ ਇਕੱਠੀਆਂ ਨੇ ਭੰਨਣਾ। ਜਾਂ ਦੋਨੇ ਇੱਕ ਦੂਜੇ ਚੁੰਡੀ ਫੜਨਗੀਆਂ ਜਾਂ ਫਿਰ ਤੁਹਾਡੇ ਵਾਲ ਫੜਨਗੀਆਂ, ਇੱਕੋ ਹੀ ਕੰਮ ਹੋਣਾ। ਮੰਮੀ ਦੇ ਵਿੱਚ ਫਸ ਜਾਇਆ ਕਰਨਾ। ਮੰਮੀ ਨੇ ਕਹਿਣਾ ਮੈਂ ਕਹਿੰਦੀ ਸੁਣਾ।
ਦਿਲੇ ਇਹਦੇ ਦੁਆਲੇ ਹੋਣਾ, ਜਿਹੜੇ ਚਾਰ ਵਾਲ ਹੈਗੇ ਉਹ ਵੀ ਨਹੀਂ ਰਹਿਣੇ।
ਦੋਨਾਂ ਨਹੀਂ ਹੋਏ ਨਾ।
ਜਿਹੜੀ ਨਿੱਕੀ ਜਿਹੀ ਹੁੰਦੀ ਹੈ ਕਮਾਣੀ ਵਾਲੇ ਜਾ ਕੇ ਜਾ ਕੇ ਕੰਧ 'ਚ ਮਾਰਨੇ, ਜਾਣਾ ਪਹੁੰਚਣਾ ਰੰਧਾਵੀ।
ਜਿੱਦਾਂ ਮੰਮੀ ਅੱਜ ਮਹਿੰਦੀਆਂ ਲਾਉਂਦੇ ਨਾ, ਇਹ ਵੀ ਲਾਉਣ ਦਾ ਟਾਈਮ ਮਿਲਦਾ ਹੈ।
ਤੇ ਇੱਕ ਕੁਛੜ ਲੱਤਣਾ ਕਰ ਦੇਣਾ, ਅਗਲਾ ਚੱਕਣਾ ਪੈਣਾ ਥੱਲੇ।
ਮੰਮੀ ਹੁਣ ਤਾਂ ਦੋ ਤੰਗ ਕਰਦੇ ਆ। ਹਾਏ ਓਏ ਨਾ ਬਾਬਾ, ਇਦਾਂ ਨਾ ਹੋਵੇ।
ਨਿਆਣੇ ਦੋ ਦੋ ਤਿੰਨ ਕੰਨ ਜਿੱਦਾਂ ਨੂੰ ਦੇਖ ਲਓ।
ਮੰਮੀ ਵੇਲੇ ਟੰਗ।
ਹੁਣ ਤਾਂ ਦੇ ਦੇ ਮੰਜਾ ਇੱਧਰ ਨੂੰ ਕਰ ਲਈ, ਉੱਧਰ ਨੂੰ ਕਰ ਲਈ, ਕਹਿਣਾ ਨਿਆਣਾ ਉੱਧਰ ਨੂੰ ਕਰ ਲਈ ਇੱਕ।
ਆਹ ਦੇਖ ਲੋ, ਗੱਲਾਂ ਕਰਦੀ ਫੋਨ ਤੇ।
ਗੁੱਲਾਂ ਦੇ ਲੋ ਕਰ ਜੀ। ਮੈਗੀਆਂ ਆਪਾਂ ਲੈ ਆਂਦੀਆਂ ਜੀ, ਤੇ ਹੁਣ ਆਪਾਂ ਮੈਗੀ ਤਿਆਰ ਕਰਕੇ ਦੇਖਣ ਲੱਗੇ ਆ ਮਾਈਕ੍ਰੋਵੇਵ ਦੇ ਵਿੱਚ। ਫਸਟ ਟਾਈਮ ਕਰਕੇ ਦੇਖਣ ਲੱਗੇ ਆ ਤੇ ਦੇਖਦੇ ਆ ਕਿੱਦਾਂ ਦੀ ਬਣਦੀ ਆ। ਤੇ ਤੁਸੀਂ ਸਾਰਿਆਂ ਨੇ ਇੱਦਾਂ ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਜਰੂਰ Subscribe ਕਰ ਦਿਓ ਸਾਰੇ ਜਾਣੇ ਜੀ। ਆਹ ਪਾਤਾ ਜੀ ਮਸਾਲਾ। ਹੁਣ ਆਪਾਂ ਲੈਣਾ ਹੈਗਾ ਥੋੜਾ ਜਿਹਾ ਪਾਣੀ ਲੈਣਾ ਆਪਾਂ, ਥੋੜਾ ਜਿਹਾ। ਇੱਕ ਕੱਪ ਅਸੀਂ ਲੈ ਲੈਣਾ ਪਾਣੀ ਦਾ, ਇੱਕ ਕੱਪ ਬਹੁਤ ਆ ਪਾਣੀ ਦਾ।
ਯਾਰ ਹਰੀਆਂ ਮਿਰਚਾਂ ਪਾ ਲਿਓ ਕੱਟ ਕੇ।
ਤੇ ਆਹ ਪਾਤਾ ਪਾਣੀ, ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਦਿੰਨੇ ਆ ਤੇ ਜਾਂ ਇੱਡੀ ਦੇ ਦਿੰਨੇ ਆ ਨਮਕ, ਫੇਰ ਬਾਅਦ ਚ ਤੜਕਾ ਲਾ ਲਾਂਗੇ ਨਾ, ਹਨਾ, ਬਾਅਦ ਚ ਤੜਕਾ ਲਾ ਲਾਂਗੇ ਨਾ। ਪਹਿਲੇ ਜੱਸੂ ਨੂੰ ਬਣਾਉਣਾ ਬਿਨਾਂ ਤੜਕੇ ਤੋਂ। ਇਹ ਇਹ ਕਿਹੜਾ ਖਾਂਦੀਆਂ ਪਿਆਜ਼ ਪੂਜ। ਤੇ ਇਸ ਤਰ੍ਹਾਂ ਆਪਾਂ ਇਹਨੂੰ ਰਲਾ ਲੈਣਾ ਜੀ ਚੰਗੀ ਤਰ੍ਹਾਂ। ਲਾਈਟ ਹੈਗੀ ਆ ਨਾ? ਲਾਈਟ ਹੈਗੀ ਆ?
ਲੈਟ ਹੈਗੀ ਆ।
ਲਓ ਜੀ, ਆਪਾਂ ਬਣਾਉਣ ਲੱਗੇ ਆ ਜੀ ਮਾਈਕ੍ਰੋਵੇਵ ਦੇ ਵਿੱਚ ਮੈਗੀ ਬਣਾ ਕੇ ਦੇਖਣ ਲੱਗੇ ਆ। ਤੇ ਰੱਖਤੀ, ਜੱਸੂ ਨੂੰ ਬਣਾ ਦਈਏ ਪਹਿਲੇ, ਜੱਸੂ ਨੂੰ ਬਣਾ ਦਈਏ ਪਹਿਲੇ। ਲਓ ਜੀ, ਆਪਾਂ ਇੱਥੋਂ ਕਰ ਲਈ ਪੱਧਰਾ ਥੋੜਾ ਜਿਹਾ ਸਮਾਨ ਸਮੂਨ ਰੱਖਿਆ ਆਲੇ ਦੁਆਲੇ। ਲਓ ਜੀ, ਆਹ ਰੱਖਣਗੇ ਆਪਾਂ ਇਹਦੇ ਵਿੱਚ। ਆਵਾਜ਼ ਘੱਟ ਕਰਿਓ। ਲਓ ਜੀ, ਇਹਨੂੰ ਹੁਣ ਚਲਾ ਦਈਏ। ਲਓ ਜੀ, ਮਾਈਕ੍ਰੋਵੇਵ ਚ ਕਰਤੀ। ਜੱਸੂ ਕੀ ਕਹਿੰਦੇ? ਜੱਸੂ ਕੀ ਕਹਿਣਾ?
ਟੀਟੀ।
ਕਿਉਂ ਬਣਾਉਣਗੇ?
ਟੀਟੀ। ਪਾਪਾ।
ਕਿਹਦੇ ਵਿੱਚ ਬਣਾਉਣਗੇ?
ਹੈਲਾ।
ਕਿੱਦਾਂ?
ਟੀਟੀ।
ਉਹਦੇ ਵਿੱਚ, ਉਹ ਵਾਲੇ ਚ। ਜੱਸੂ ਦੀ ਬਣ ਗਈ ਚੀਜੀ ਜੀ।
ਟੀਟੀ ਹੋ ਟੀਟੀ।
ਹਾਂ, ਹੁਣ ਕਰ ਦਈਏ ਚੀਜੀ ਔਨ ਕਰ ਦਈਏ। ਏ one two three two go India start go. ਇੱਕ ਉਹ ਤੇ ਇੱਕ ਦੋ ਤਿੰਨ, ਤਿੰਨ ਮਿੰਟ ਲਾ ਕੇ ਦੇ ਦਿੰਦੇ ਆ। ਸਟਾਰਟ।
ਲਓ ਜੀ, ਹੈਂ ਦੋ ਮਿੰਟ ਚ ਬਣ ਜਾਣੀ ਆ। ਤਿੰਨ ਮਿੰਟ ਐਕਸਟਰਾ ਹੀ ਲਾਇਆ ਮੈਂ। ਪਹਿਲੀ ਵਾਰੀ ਬਣਾ ਕੇ ਦੇਖਣ ਲੱਗੇ ਆ ਜੀ ਮਾਈਕ੍ਰੋਵੇਵ 'ਚ, ਦੇਖਦੇ ਆ ਕਿੱਦਾਂ ਦੀ ਬਣਦੀ ਆ। ਤੇ ਬਾਕੀ ਪਤਾ ਨਹੀਂ ਸੀ ਕਿਹੜਾ ਮੂਡ ਕਰਨਾ ਹੈ, ਆਪਾਂ ਆਪਣੇ ਤੇ ਮੂਡ ਕਰ ਦਿੱਤਾ ਹੈ। ਆਹ ਉੱਪਰ ਲਿਫਾਫਾ ਚੜਿਆ ਸਾਰੇ ਤੇ, ਤੇ ਆਪਾਂ ਲੈਮੀਨੇਸ਼ਨ ਨਹੀਂ ਉਤਾਰਿਆ ਤੇ ਤਾਂ ਕਰਕੇ ਥੋੜਾ ਲੱਗਦਾ ਗੰਦਾ ਜਿਹਾ। ਲਓ ਜੀ, ਦੇਖਦੇ ਆ ਕਿਲੇ ਬਣਦੀ ਮੈਗੀ ਹੁਣ।
ਹਾਂ, ਮੇਰਾ ਸਿਰ
ਇੱਧਰ ਇਹਨਾਂ ਨੇ ਸਿਰ ਸੁਰ ਪਾਇਆ ਆ,
ਬਣਾਉਣੀ ਕਿ ਕੜਾਈ ਵੱਡੀ ਚਾਹੀਦੀ ਆ।
ਪਿਆਜ਼ ਪੂਜ ਕੱਟ ਲਏ ਇਹਨਾਂ ਨੇ, ਤੜਕਾ ਲਾਉਣਾ ਇਹ 'ਚ। ਜੇ ਉਹ 'ਚ ਬਣ ਗਈ ਨਾ ਸਹੀ ਉਹ, ਫਿਰ ਤੜਕਾ ਹੀ ਲਾਉਣਾ ਬਾਹਰ ਕੱਢ ਕੇ ਸਿਰ ਸਾਰੇ ਉਹ 'ਚ ਸਿੱਟ ਦੇਣੀ ਮੈਗੀ ਜਿੰਨੀ ਆ,
ਅੱਛਾ, ਵਿੱਚ ਮਿਰਚਾਂ ਪਾਇਓ ਹਰੀਆਂ
ਉਹ ਤੜਕੇ ਸਿੱਟਣੀ ਆ।
ਦੋ ਪਾ ਲਿਓ,
ਹੂੰ
ਲੂਣ ਵੀ ਤੇਜ਼ ਥੋੜਾ, ਮਿਰਚ ਵੀ ਤੇਜ਼।
ਮਾਤਾ ਕਹਿੰਦੀ ਰੀਣਕ ਮੈਨੂੰ ਵੀ ਦੇ ਦਿਓ।
ਅੱਛਾ, ਪਹਿਲਾਂ ਮੰਮੀ ਕਹਿੰਦੇ ਮੈਂ ਨਹੀਂ ਖਾਣੀ। ਚਾਰ ਪੈਕਟ ਆ, ਚਾਰੇ ਬਣਾ ਲਓ।
ਹੂੰ ਤੋਂ ਜਿਹੜੀ ਆਪਾਂ ਬਣਾ ਕੇ ਦੇਖੀ ਸੀ ਪਹਿਲੇ ਸੈਂਪਲ, ਉਹ 'ਚ ਥੋੜਾ ਸਾਡੇ ਤੋਂ ਪਾਣੀ ਜ਼ਿਆਦਾ ਪੈ ਗਿਆ ਸੀ। ਹੁਣ ਆਪਾਂ ਤਰੀਕਾ ਜਿਹੜਾ ਚੇਂਜ ਕਰ ਲੈਣਾ। ਇਹਦੇ ਵਿੱਚ ਇਕੱਲਾ ਪਾਣੀ ਪਾ ਕੇ ਇਹਨੂੰ ਬੋਇਲ ਕਰਨਾ ਪਹਿਲੇ, ਇਕੱਲੀ ਮਸਾਲੇ ਨਹੀਂ ਪਾਉਣੇ ਆਪਾਂ ਵਿੱਚ, ਇਕੱਲੀ ਬੋਇਲ ਕਰਨਾ ਇਹਨੂੰ ਆਪਾਂ।
ਸਿਸਟਰ ਨੇ ਮੈਗੀ ਤਾਂ ਬਣਾ ਲਈ ਆ ਤੇ ਇਹਨਾਂ ਦੇ ਹੱਥਾਂ ਦੀ ਮੈਗੀ ਨਾ ਜਿਹੜੀ ਬਹੁਤ ਸਵਾਦ ਆ, ਸਵਾਦ ਹੁੰਦੀ ਬਹੁਤ ਜ਼ਿਆਦਾ, ਬਹੁਤ ਟੇਸਟੀ ਬਣਾਉਂਦੇ ਮੈਗੀ ਇਹ। ਤੇ ਅੱਜ ਕੁਛ ਅੱਜ ਕੁਛ ਅਲੱਗ ਖਾਣ ਨੂੰ ਦਿਲ ਕੀਤਾ ਤੇ ਮੈਂ ਕਿਹਾ ਚੱਲ ਮੈਗੀ ਖਾਂਦੀ ਮੈਂ।
ਅੱਗੇ ਤੋਂ ਹੋਰ ਵੀ ਵਧੀਆ ਮਿਲੂਗੀ ਇਹ ਤੋਂ ਵੀ, ਅੱਗੇ ਤੋਂ ਇਹ ਤੋਂ ਵੀ ਵਧੀਆ ਮਿਲੂਗੀ।
ਚਲੋ ਹੁਣ ਦੇ ਦਿਓ ਯਾਰ ਜਲਦੀ ਜਲਦੀ, ਭੁੱਖ ਲੱਗੀ ਆ।
ਦਿਖਾਲਤੀ ਦਿਖਾਲਦੇ ਯਾਰ, ਮੈਂ ਤਾਂ ਸਵੇਰ ਦਾ ਮੂੰਹ ਨਹੀਂ ਧੋਤਾ।
ਹੋਰ ਤੁਸੀਂ ਮੂੰਹ ਧੋਤੇ ਤੋਂ ਬਿਨਾਂ ਹੀ ਬਹੁਤ ਸੋਹਣੇ ਆ।
ਫੜਾ ਕਿੱਥੇ ਆ?
ਫੁੱਲੀਆਂ ਪਾਈ ਜਾਂਦੀਆਂ ਬਾਜੀ ਹੈ। ਨਹੀਂ ਯਾਰ, ਸੱਚੀ ਤੁਸੀਂ ਸੋਹਣੇ ਆ।
ਫੁੱਲੀਆਂ ਪਾਈ ਜੋ ਨਹੀਂ ਹੁਣ। ਲੈ ਕੇ ਆਓ ਭਾਈ ਆਪਣੇ, ਜਿਹਨੇ ਖਾਣੀ ਭਾਂਡੇ ਲੈ ਆਓ ਆਪਣੇ ਉੱਪਰ।
ਮੈਂ ਵੀ ਸਿਰ ਸੁਰ ਧੋ ਲਿਆ ਸੀ ਤੇ ਕਹਿੰਦੇ ਜਿਹੜੇ ਜਿਹਨੇ ਖਾਣੀ ਭਾਂਡੇ ਲਿਓ ਆਪਣੇ, ਦੇਖ ਲਓ ਜੀ। ਇੱਕ ਮੇਰੀ ਚੱਪਲ ਪਾਣੀ ਕਿੱਥੇ ਆ?
ਉਹਨਾਂ ਵੀ ਹੈ ਹੀ ਨਹੀਂ ਇੱਧਰ।
ਹਾਏ ਹਾਏ, ਚੱਪਲ ਨੀ ਲੱਭਣ ਡਈ। ਕਿੱਥੇ?
ਉਹਨਾਂ ਵੀ ਹੈ ਹੀ।
ਇੱਕ ਹੀ ਤਾਂ ਲੱਭਣ ਨਹੀਂ ਤੇ ਇੱਕ ਤਾਂ ਲੱਭ ਗਈ। ਹੁਣ ਪੈ ਰਹੀ ਆ ਭਾਂਡਿਆਂ 'ਚ ਤੇ ਖਾਲਾ ਖਾਲਾ ਖਾਲਾ। ਹਾਂ, ਆਹ ਦੇਖ ਲਓ ਕੀ ਕੀਤਾ ਇਹਨੇ।
ਯਾਰ ਇਹਨੂੰ ਨਹੀਂ ਦੇਣੀ ਸੀਗੀ ਯਾਰ ਮੈਗੀ।
ਚੱਲ ਆਹ ਦੇਖ ਲਓ ਹਰਕਤਾਂ ਦੇਖ ਲਈਆਂ। ਆਹ ਕੁਛ ਕਰਦੀ ਆ ਕੁੜੀ, ਤੁਸੀਂ ਕਹਿੰਦੇ ਨਾ ਮਾਰੋ ਨਾ ਸਾਰੇ ਜਾਣੇ। ਆਹ ਕੁਛ ਕਰਦੀ, ਆਹ ਕੁਛ ਕਰਦੀ, ਆਹ ਦੇਖ ਲਓ, ਆਹ ਕੁਛ ਕਰਦੀ।
ਦੇਖ ਲਓ, ਦੇਖ ਲਓ, ਆਹ ਕੁਛ ਕਰਦੀ। ਓਏ ਲੈ ਲਾ, ਇਹ ਬੱਟਾ ਚੱਕ ਲਿਆ ਉਹਨੇ। ਇਹ ਇਹ ਬੋਲਦੇ ਨਹੀਂ, ਉਹ ਲੈ ਕਰਦੀ ਕੁੜੀ ਆ ਲੈ। ਹਾਏ ਗੁੱਸਾ ਮੰਮੀ, ਗੁੱਸਾ।
ਕਿਹਦੇ ਮਾਰਿਆ?
ਬੱਟੇ ਚਾਚਾ ਸੁੱਟਦੀ ਆ, ਚੀਜ਼ਾਂ ਸੁੱਟਦੀ ਆ।
ਉਧਰ ਮੈਗੀ ਦਿਖਾ ਦੇ ਨੂੰ, ਮੈਂ ਸੈੱਟ ਕਰਦਾ ਬਾਅਦ ਚ।
ਕਿ ਮੈਨੂੰ ਗੁੱਸਾ ਕਿ ਮੇਰਾ ਕੋਲਾ ਕਾਹਤੋਂ ਲਿਆ?
ਮੈਗੀ ਦਿਖਾ ਇੱਧਰ, ਇਹਨੂੰ ਮੈਂ ਸੈੱਟ ਕਰਦਾ ਬਾਅਦ ਚ।
ਆ ਲਿਆ। ਮੈਂ ਤਾਂ ਥੋੜੀ ਲੈਣੀ ਲੱਗੀ।
ਆ ਬਾਪੂ ਦੇ ਦੇ,
ਚੀਜ਼ਾਂ ਸੁੱਟਦੀ, ਕੋਲਾ ਕਾਹਤੋਂ ਲਿਆ?
ਬਾਪੂ ਦੇ ਦੇ, ਜ਼ਿਆਦਾ ਥੋੜੀ ਰਹਿਣੀ, ਉਹ ਚ ਆਪਣੇ ਚ ਕੱਢ ਦੀ।
ਹਾਂ, ਇਹਦਾ ਪਾਣੀ ਥੋੜੀ ਜਿਹੀ।
ਓਏ ਡੈਡੀ, ਦੇਖਿਆ ਗੁੱਸਾ ਇਹਦਾ? ਦੇਖ ਲਿਆ ਡੈਡੀ? ਇਹ ਤੰਗ ਕਰੂ ਹੁਣ।
ਏ ਇਹ ਮੁਰੇ
ਉਹਨੂੰ ਗੁੱਸਾ ਚੜ ਗਿਆ, ਮੇਰਾ ਕੋਲਾ ਲੈ ਲਿਆ। ਕਦੀ ਕੋ ਚੱਕ ਕੇ ਮਾਰਦੀ, ਕਦੀ ਕੋਈ।
ਦੇਖ ਤਾਂ ਇਹ ਬੜੀ ਸਾਰਾ ਕੁਝ ਸੁਣਾ ਕਰੀ ਜਾਂਦੀ ਆ।
ਮੰਮੀ ਕਹੀ ਸਾਰਾ ਕੁਝ ਮਨਾ ਕਰੀ ਜਾਂਦੀ।
ਜੋ ਹੈਗਾ
ਡੈਡੀ, ਗੁੱਸਾ ਦੇਖਿਆ ਇਹਦਾ ਹੈ?
ਇਹ ਸਾਰੀ ਰੋਜ਼ ਮੇਰੇ ਰੋਜ਼ ਹੁੰਦੀ
ਨਹੀਂ, ਕਿੱਦਾਂ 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 ਏਦਾਂ ਕਿੱਦਾਂ ਜ਼ਿੰਦਗੀ ਕੱਢਣੀ ਆਈ ਇਹਨਾਂ
ਆ ਗਈ ਹੁੰਦਾ।
ਨਹੀਂ। ਇਹ ਜਸਲੀਨ ਦਾ ਉਹਦਾ ਇੱਟਾਂ ਮਾਰਦੀ ਆ। ਅੰਦਰ ਦੇ ਖਲਾਰੇ ਕਿੱਦਾਂ ਪਾਏ ਉਹਨੇ।
ਢੋਲ ਵਜਾਉਣਾ ਹੀ ਪੈਣਾ ਜਿਹੜਾ ਹੈਗਾ।
ਕਿਹੜੇ ਢੋਲ ਵਜਾਉਣਾ?
ਆ ਕਿਆ ਤੋਂ।
ਗਲ ਪਿਆ ਢੋਲ। ਮੰਮੀ ਤੁਸੀਂ ਕਹ ਮੈਨੂੰ ਵੀ ਵਜਾਉਣਾ ਹੀ ਪਿਆ ਈ।
ਹਾਂ,
ਆ ਬੰਦਾ ਵੀ ਤਾਂ ਇਦਾਂ ਦਾ ਹੀ ਸੀ, ਇਦਾਂ ਦਾ ਹੀ ਹੈ।
ਚਲੋ।
ਲਓ ਜੀ, ਮੈਗੀ ਹੁਣ ਖਾਈਏ। ਦੇਖੋ ਮੈਗੀ ਹੁਣ ਕੁੱਤਰ ਮੁੱਤਰ ਨਾ ਖਾਈ ਜਾਣ।
ਲਓ ਜੀ, ਮੈਗੀ ਬਣ ਕੇ ਰੈਡੀ ਹੋ ਚੁੱਕੀ ਆ। ਚਮਚੇ ਲੈ ਲਓ।
ਆ ਸਹੀ ਵੀ ਹੋ ਗਈ, ਸਹੀ ਵੀ ਹੋ ਗਈ।
ਉਹ ਵੀ ਇਦਾਂ ਹੀ ਸੀਗੀ ਉਹਨਾਂ ਦੀ।
ਸਹੀ ਹੋ ਗਈ।
ਪਤਾ ਨਹੀਂ ਕੀ ਖਾਈ ਜਾਂਦੇ ਆ। ਕੀ ਖਾਣੇ?
ਸਰਫ।
ਸਰਫ? ਦਿਮਾਗ ਠੀਕ ਆ?
ਲੈ, ਸਰਫ ਆ। ਦੋਸਤੋ, ਅੱਜ ਮੈਂ ਸਰਫ ਖਾ ਕੇ ਦੱਸੂਗਾ ਤੁਹਾਨੂੰ ਇੱਕ ਪੈਕਟ ਪੂਰਾ। ਤੇ ਆਹ ਦੇਖਿਓ, ਪਹਿਲਾਂ ਤਾਂ ਹੱਥ ਤੇ ਦੇਖੋ, ਸਰਫ ਆ ਨਾ, ਆ ਦੇਖੋ, ਦਿਖਾ। ਇਹ ਸਰਫ ਹੁਣ ਮੈਂ ਹੂੰ
ਸਰਫ ਦਾ ਪੈਕਟ ਖਾ ਲਿਆ ਇੱਕ।
ਝੱਗ ਬਣ ਗਈ ਮੂੰਹ ਚ।
ਦੱਸੋ ਆਰੇ ਪਾਪਾ ਨੇ ਕੀ ਖਾ ਲਿਆ?
ਸਰਫ, ਸਰਫ।
ਉਹਨੂੰ ਫੋਨ ਯਾਰ ਆਉਣ ਦੇ ਆ, ਬਹੁਤ ਜ਼ਰੂਰੀ।
ਕਿਹਦਾ ਫੋਨ ਆ ਰਿਹਾ ਪੁੱਤ? ਇੰਨਾ ਕੰਮ ਬਿਜੀ ਕਾ ਤੂੰ? ਤੈਨੂੰ ਆਪਣੇ ਮਾਂ-ਬਾਪ ਦਾ ਨਹੀਂ ਪਤਾ?
ਦੀਦੀ, ਦੀਦੀ ਦਾ
ਤੈਨੂੰ ਮਾਂ-ਬਾਪ ਨਹੀਂ ਦੀਦੇ ਆਪਣੇ ਬੈਠੇ? ਉਹਨਾਂ ਦਾ ਨਹੀਂ ਹਾਲ ਚਾਲ ਨਹੀਂ ਪਤਾ?
ਭਾ ਦਾ ਆ।
ਭਾ ਕਿਹੜਾ?
ਬਾਬਾ ਤੂੰ ਗੱਲ ਕਰ ਲੈਣਾ, ਐਵੇਂ ਡਿਸਟਰਬ ਨਾ ਕਰੋ।
ਜ਼ਿਆਦੇ ਆ ਨਾ, ਡਿਸਟਰਬ ਕਰਦੇ ਆਪਾਂ ਨੂੰ।
ਹਾਂ, ਜ਼ਿਆਦਾ ਹੀ ਉਹਨੂੰ ਜ਼ਰੂਰੀ ਕੋਲ ਆਈ ਆ, ਐਵੇਂ ਨਾ ਖਰਾਬ ਕਰੋ।
ਕਹਿੰਦੀ ਇੱਥੇ ਹੀ ਆ ਮੈਂ। ਡਿੱਗਦਾ ਬੜਾ ਫੋਨ ਤੇਰਾ, ਚੱਕਰ ਕੀ ਆ?
ਲਓ ਜੀ, ਅਸੀਂ ਬਣਾ ਲਈ ਆ ਦਾਲ ਆਲੂਆਂ ਦੀ। ਇਹ ਆਟਾ ਨਹੀਂ ਸੁੱਟ ਕੇ ਆਏ ਹਾਲੇ ਤੱਕ, ਕਿੰਨਾ ਟਾਈਮ ਹੋ ਗਿਆ ਆ।
ਆਟਾ ਕਿੱਥੇ ਹੁਣ ਤਾਂ ਆਉਣਾ ਹੀ ਹਨੇਰੇ ਹੋਏ ਆ।
ਹੂੰ
ਆਟੇ ਉਟੇ ਦਾ ਤਾਂ ਛੱਡੋ ਹੁਣ।
ਬਿਨਾਂ ਰੋਟੀਆਂ ਤੋਂ ਰਵੋ ਹੁਣ ਦਸ ਦਿਨ। ਆਟੇ ਦੀਆਂ ਆਸਾਂ ਕਿਤੇ ਛੱਡੋ ਹੁਣ। ਆਟਾ ਪਤਾ ਨੀ ਕਿਹੜੇ ਵੇਲੇ ਹੁਣ ਦਾਣੇ ਸੁੱਟ ਹੋਣੇ ਚੱਕੀ ਤੇ। ਆਇਆ ਜੀ ਦਾਲ ਰੱਖੀ ਆਪਾਂ, ਦਾਲ ਬਣਨ ਡਈ ਆ, ਰਿੱਝਣ ਡਈ ਡੁੰਮ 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 ਕਰਕੇ। ਹਾਏ ਰੱਬਾ, ਕੀ ਗੱਲ ਆ ਇਹਨੂੰ?
ਇਹ ਆ ਗਈ ਤਾਂ ਆ ਗਈਆਂ ਆ।
ਕੀ ਮੰਗਦੀ ਆ?
ਦੁੱਧ ਪਾਣੀ ਨੂੰ ਗਰਮ ਕਰਕੇ ਲਿਆਉਂਗੀ।
ਅੱਛਾ, ਹੁਣ ਹੈ ਨਹੀਂ ਆਟਾ?
ਉਹ ਚੱਕਿਆ ਸੀ ਮੈਂ ਡੋਂਗੇ ਹੋਣਾ ਇੱਥੇ।
ਮੈਨੂੰ ਤਾਂ ਇਹੀ ਬਣਾਉਣਾ ਪੈਣਾ ਲੱਗਦਾ।
ਹੁਣ ਤਾਂ ਬਣਾ ਲਾਂਗੇ, ਸਵੇਰ ਨੂੰ ਕਿੱਥੇ ਜਾਣਾ।
ਆਟਾ ਇੰਨਾ ਕੁ ਹੈਗਾ, ਹੁਣ ਇਹੀ ਬਣਾਉਣਾ ਪੈਣਾ।